ਕਹਿ ਰਵਿਦਾਸ ਭਗਤਿ ਇਕ ਬਾਢੀ, ਮੈਂ ਆਪਣੇ ਅੰਦਰ ਇੱਕ ਤੇਰੀ ਭਗਤੀ, ਤੇਰਾ ਪ੍ਰੇਮ ਇੰਨਾ ਵਧਾ ਲਿਆ ਹੈ, ਇੰਨਾ ਪੱਕਾ ਕਰ ਲਿਆ ਹੈ।
ਸਹੀ।
ਹਾਂਜੀ।
ਹਾਂਜੀ।
ਅਬ ਇਹ ਕਾ ਸਿਉ ਕਹੀਏ, ਕਿ ਹੁਣ ਇਹ ਗੱਲ ਕਿਸੇ ਅੱਗੇ ਕਹਿਣ ਦੀ ਲੋੜ ਨਹੀਂ ਜਾਂ ਹੁਣ ਕਿਸ ਨਾਲ ਕੀ ਗਿਲਾ ਕਰੀਏ।
ਅੱਛਾ।
ਜਾ ਕਾਰਨ ਹਮ ਤੁਮ ਆਰਾਧੇ, ਕਿ ਜਿਸ ਕਾਰਨ ਕਰਕੇ, ਯਾਨੀ ਜਿਸ ਮੋਹ ਦੇ ਦੁੱਖ ਤੋਂ ਛੁੱਟਣ ਲਈ ਅਸੀਂ ਤੇਰੀ ਆਰਾਧਨਾ ਸ਼ੁਰੂ ਕੀਤੀ ਸੀ, ਸੋ ਦੁੱਖ ਅਜਹੂ ਸਹੀਐ।
ਹਾਂਜੀ।
ਇਹਦਾ ਮਤਲਬ ਇਹ ਨਹੀਂ ਕਿ ਉਹ ਦੁੱਖ ਹਾਲੇ ਵੀ ਸਹਿ ਰਹੇ ਨੇ। ਇੱਥੇ ਭਾਵ ਹੈ ਕਿ ਹੁਣ ਉਹ ਕਹਿਣ ਦੀ ਲੋੜ ਹੀ ਨਹੀਂ ਰਹੀ ਕਿ ਉਹ ਦੁੱਖ ਮੈਂ ਸਹਿ ਰਿਹਾ ਹਾਂ, ਕਿਉਂਕਿ ਉਹ ਦੁੱਖ ਤਾਂ ਹੈ ਹੀ ਨਹੀਂ, ਉਹ ਤਾਂ ਪੂਰੀ ਤਰ੍ਹਾਂ ਮਿਟ ਗਿਆ।
ਓਹੋ, ਮਤਲਬ ਉਹ ਦੁੱਖ ਦਾ ਨਾਮੋ ਨਿਸ਼ਾਨ ਹੀ ਨਹੀਂ ਰਿਹਾ।
ਬਿਲਕੁਲ, ਉਹ ਦੁੱਖ ਦਾ ਜ਼ਿਕਰ ਕਰਨਾ ਹੀ ਬੇਮਾਇਨਾ ਹੋ ਗਿਆ ਹੈ। ਉਹ ਉਸ ਅਵਸਥਾ ਤੋਂ ਬਹੁਤ ਅੱਗੇ ਲੰਘ ਗਏ ਨੇ। ਇਹ ਹੈ ਮੋਹ ਤੋਂ ਪੂਰੀ ਤਰ੍ਹਾਂ ਮੁਕਤੀ ਤੇ ਸਿਰਫ ਤੇ ਸਿਰਫ ਪ੍ਰਭੂ ਦੇ ਪ੍ਰੇਮ ਵਿੱਚ ਲੀਨਤਾ।
ਵਾਹ! ਤਾਂ ਸਾਰੇ ਵਿਚਾਰ ਦਾ ਨਿਚੋੜ ਫਿਰ ਯਹੀ ਨਿਕਲਿਆ ਕਿ ਵਾਹਿਗੁਰੂ।